ਮੁਰਦਾਬਾਦ, ਮੁਰਦਾਬਾਦ,
ਧੱਕੇਸ਼ਾਹੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸ੍ਰੀ ਹਰਗੋਬਿੰਦਪੁਰ ਸਾਹਿਬ।
ਉਹ
ਮਸ਼ੀਨ ਨਹੀਂ ਜਾਣ ਦੇਣੀ ਤੂੰ, ਜਿੱਥੇ ਤੱਕ ਮਰਜ਼ੀ ਜ਼ੋਰ ਲਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿੱਦਾਂ ਪ੍ਰਦਰਸ਼ਨਕਾਰੀਆਂ ਦੇ ਉੱਪਰ ਪੁਲਿਸ ਦੀ ਲਾਠੀ ਚੱਲ ਰਹੀ ਹੈ, ਧੱਕਾਸ਼ਾਹੀ ਹੋ ਰਹੀ ਹੈ, ਕਿੱਦਾਂ ਰੋੜ ਰੋੜ ਕੇ ਉਹਨਾਂ ਨੂੰ ਥੱਲੇ ਸੁੱਟਿਆ ਜਾ ਰਿਹਾ ਹੈ। ਤਾਂ ਦੋਸਤੋ, ਜਿਹੜੀ ਇਹ ਘਟਨਾ ਹੈ ਗੁਰਦਾਸਪੁਰ ਦੀ ਘਟਨਾ ਹੈ, ਜਿੱਥੇ ਦਿੱਲੀ ਕਟੜਾ ਹਾਈਵੇ ਜਿਹੜਾ ਹੈ ਉਸ ਨੂੰ ਲੈ ਕੇ ਵਿਵਾਦ ਛਿੜਿਆ ਹੋਇਆ ਹੈ। ਤੁਹਾਨੂੰ ਦੱਸ ਦਈਏ ਕਿ ਜਿਨ੍ਹਾਂ ਕਿਸਾਨਾਂ ਦੀਆਂ ਜ਼ਮੀਨਾਂ ਹਨ, ਉਹਨਾਂ ਦੀ ਸਪੋਰਟ ਦੇ ਵਿੱਚ ਜਥੇਬੰਦੀਆਂ ਦੇ ਵੱਲੋਂ ਉੱਥੇ ਧਰਨਾ ਲਗਾਇਆ ਗਿਆ ਸੀ, ਪ੍ਰਦਰਸ਼ਨ ਕੀਤਾ ਗਿਆ ਸੀ, ਜਿਸ ਤੋਂ ਬਾਅਦ ਜਿਹੜਾ ਮਸਲਾ ਹੈ ਉਹ ਵੱਧ ਜਾਂਦਾ ਹੈ, ਮਾਹੌਲ ਉੱਥੇ ਵਿਗੜ ਜਾਂਦਾ ਹੈ, ਪ੍ਰਦਰਸ਼ਨਕਾਰੀਆਂ ਤੇ ਪੁਲਿਸ ਦੇ ਵਿਚਾਲੇ ਹੱਥੋਂ ਪਾਈ ਹੋ ਜਾਂਦੀ ਹੈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਜਿਹੜੇ ਪ੍ਰਦਰਸ਼ਨਕਾਰੀ ਹੁੰਦੇ ਨੇ ਉਹਨਾਂ ਨੂੰ ਧੱਕੇ ਦੇ ਦੇ ਕੇ ਉਸ ਜਗ੍ਹਾ ਤੋਂ ਪਾਸੇ ਕੀਤਾ ਜਾਂਦਾ ਹੈ ਤੇ ਉਧਰੋਂ ਪੱਗਾਂ ਵੀ ਇੱਥੇ ਲਹਿ ਜਾਂਦੀਆਂ ਨੇ। ਤਾਂ ਤੁਸੀਂ ਦੇਖੋ ਇਹ ਪੂਰੇ ਦਾ ਪੂਰਾ ਵੀਡੀਓ। ਤੁਹਾਡੀ ਕੀ ਰਾਏ ਹੈ ਇਸ ਪੂਰੇ ਮਸਲੇ ਤੇ, ਕਮੈਂਟ ਕਰਕੇ ਜਰੂਰ ਦੱਸੋ ਜੇ। ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਵੀ ਕਰ ਦਿਓ ਔਰ ਦੇਸ਼ ਤੇ ਦੁਨੀਆ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜਰੂਰ ਕਰ ਲਿਓ।
ਇੱਕ ਫੁੱਟ ਦਾ ਜਵਾਬ ਲਿਆ ਜਾਊਗਾ, ਇੱਕ ਇੱਕ ਫੁੱਟ ਦਾ।
ਮੁਰਦਾਬਾਦ, ਮੁਰਦਾਬਾਦ,
ਧੱਕੇਸ਼ਾਹੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਸ੍ਰੀ ਹਰਗੋਬਿੰਦਪੁਰ ਸਾਹਿਬ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਹੁਣ ਆਪਣੇ
ਇਸ ਬੰਦੇ ਨੇ ਲਾਈ ਪੱਗ ਮੇਰੀ, ਇਸ ਬੰਦੇ ਨੇ ਇਸ ਬੰਦੇ ਨੇ ਪੱਗ ਲਾਈ ਆ।
ਇਹ ਥੋੜੀ ਗੱਲ ਆ ਕੋਈ ਵੀ ਤੁਸੀਂ ਧੱਕੇ ਨਾਲ ਪੈਲੀ ਵਾਹੀ ਜਾਂਦੇ ਹੋ।
ਇੱਥੇ ਰੁਕ ਜਾ, ਮੁੜ ਕੇ ਆਉਣੀ ਇੱਥੇ, ਮੁੜ ਕੇ ਆਉਣਾ ਇਹਨੇ, ਕੋਈ ਨਹੀਂ, ਰੁਕ ਜਾਓ।
ਪਹਿਲੇ ਬੰਨੇ ਹੋ, ਪਹਿਲੇ ਬੰਨੇ, ਅੱਧੇ ਬੰਦੇ। ਉਹ ਇੱਧਰ ਆ ਪਹਿਲੇ ਬੰਨੇ, ਇੱਧਰ ਆ ਪਹਿਲੇ ਬੰਨੇ। ਉਹ
ਮਸ਼ੀਨ ਨਹੀਂ ਜਾਣ ਦੇਣੀ ਤੂੰ, ਜਿੱਥੇ ਤੱਕ ਮਰਜ਼ੀ ਜ਼ੋਰ ਲਗਾ। ਤੈਨੂੰ ਦੱਸ ਦੇਣਾ, ਰੋਜ਼ ਇੱਥੇ ਚਲਾਉਣੀ ਆ।
ਖਲੋ ਜਾਓ।
ਖਲੋ ਸਹੀ ਚਲਾਉਣੀ ਆ।
ਬੀਬੀ ਨੂੰ ਖਲੋ ਜਾਓ, ਖਲੋ ਜਾਓ,
ਇੱਥੇ ਆਓ, ਇੱਥੇ।
ਦੋ ਕਿੱਲੇ ਮਾਰਦੀ ਹਾਂ।
ਆ ਮੁਲਾਜ਼ਮ ਹੀ ਜ਼ਬਰਦਸਤੀ ਕਰਨ ਡੇ ਬੀਬੀ ਨਾਲ, ਵੇਖੋ।
ਅਸੀਂ ਮਰ ਜਾਣਾ ਅਸੀਂ।
ਆਹ ਨਹੀਂ ਹੱਥ ਲਾਉਂਦੇ।